ਭਾਲਦੇ ਨੇ। ਇਹਨਾਂ ਕੋਲੇ ਕੰਮ ਕੀ ਆ? ਸਿਰਫ ਪੈਸਾ। ਜਿਹੜਾ ਬੰਦਾ ਮਾੜਾ ਫੇਮ ਹੋ ਗਿਆ, ਬਸ ਉਹ ਤੇ ਜਾਂ ਪਰਚਾ ਕਰਾਉਣਗੇ, 2 ਲੱਖ ਰੁਪਈਆ ਦੇ ਦੇ, ਤੇਰੀ ਧਾਰਮਿਕ ਭਾਵਨਾ ਠੇਸ ਜਿਹੜੇ ਪਹੁੰਚੀ ਆ।
ਅੰਮ੍ਰਿਤਪਾਲ ਸਿੰਘ ਮਹਿਰੋਂ ਇੱਕ ਵਾਰ ਫਿਰ ਤੋਂ ਸੁਰਖੀਆਂ ਤੋਂ ਆ। ਤੁਹਾਨੂੰ ਦੱਸ ਦਿੰਨੇ ਆ ਕਿ ਹੁਣ ਕਮਲ ਕੌਰ ਭਾਬੀ ਨੂੰ ਜਿਸ ਤਰੀਕੇ ਦੇ ਨਾਲ ਸੋਧਾ ਲਾਇਆ ਗਿਆ, ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਮਹਿਰੋਂ ਸੁਰਖੀਆਂ ਦੇ ਵਿੱਚ ਆ, ਕਿਉਂਕਿ ਹੁਣ ਉਹ ਵਿਦੇਸ਼ ਦੇ ਵਿੱਚ ਚਲਾ ਗਿਆ। ਕੱਲ ਐਸਐਸਪੀ ਵੱਲੋਂ, ਜਿਹੜਾ ਬਠਿੰਡੇ ਦੀ ਐਸਐਸਪੀ ਸਾਹਿਬ ਵੱਲੋਂ ਇੱਕ ਬਿਆਨ ਦਿੱਤਾ ਗਿਆ, ਉਸ ਦੇ ਵਿੱਚ ਉਹਨਾਂ ਵੱਲੋਂ ਆਖਿਆ ਗਿਆ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ UAE ਟੱਪ ਗਿਆ। ਤੁਹਾਨੂੰ ਦੱਸ ਦਿੰਨੇ ਆ ਕਿ ਇਹ ਸਾਰਾ ਕਾਰਨਾਮਾ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕੋਈ ਆਪਣੇ ਨਿੱਜੀ ਮੁਫਾਦ ਦੇ ਲਈ ਨਹੀਂ ਕੀਤਾ, ਇਹ ਸਾਰਾ ਕੁਝ ਲੋਕਾਂ ਦੇ ਲਈ ਕੀਤਾ, ਕਿਉਂਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਪੱਖ ਆ ਕਿ ਜਿਸ ਤਰੀਕੇ ਦੇ ਨਾਲ ਇਹ ਲੋਕ ਆਪਣੀਆਂ ਹੱਦਾਂ ਬੰਨੇ ਟੱਪ ਰਹੇ ਆ, ਇਸ ਦਾ ਸਮਾਜ ਤੇ ਖਾਸ ਕਰਕੇ ਛੋਟੇ ਬੱਚਿਆਂ ਦੇ ਉੱਤੇ ਬਹੁਤ ਭੈੜਾ ਪ੍ਰਭਾਵ ਪੈ ਰਿਹਾ। ਤੁਹਾਨੂੰ ਇਹ ਵੀ ਦੱਸ ਦਿੰਨੇ ਆ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਜਿਹੜੇ ਬੰਦੇ ਦੋਸ਼ੀ ਠਹਿਰਾ ਰਹੇ ਆ, ਉਹਨਾਂ ਬਾਰੇ ਇੱਕ ਗੱਲ ਖੋਲ੍ਹ ਕੇ ਦੱਸ ਦਿੰਨੇ ਆ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਪਹਿਲੀ ਵਾਰ ਸਟੈਪ ਨਹੀਂ ਚੱਕਿਆ। ਜਿਹੜੇ ਕਹਿੰਦੇ ਆ ਕਿ ਉਸਨੇ ਔਰਤ ਦੇ ਉੱਤੇ ਹੱਥ ਚੱਕਿਆ, ਉਸਨੇ ਇਸ ਤੋਂ ਪਹਿਲਾਂ, ਸਭ ਤੋਂ ਪਹਿਲਾਂ ਜਦੋਂ ਹਜੇ ਕਿਸੇ ਨੂੰ ਵੀ ਇਸ ਚੀਜ਼ ਦਾ ਕੋਈ ਵੀ ਇਸ ਚੀਜ਼ ਤੇ ਨੋਟਿਸ ਨਹੀਂ ਲੈਂਦਾ ਸੀ, ਪ੍ਰੋਡਿਊਸਰ DXX ਨਾਲ ਵੀ ਉਸਦੀ ਦੁਸ਼ਮਣੀ ਇਸੇ ਗੱਲ ਤੋਂ ਪਈ ਸੀ। ਪ੍ਰੋਡਿਊਸਰ DXX ਨੂੰ ਜਦੋਂ ਪਿੰਡ ਜਾ ਕੇ ਉਹਨਾਂ ਵੱਲੋਂ ਟਾਰਗੇਟ ਕੀਤਾ ਗਿਆ ਸੀ, ਉਦੋਂ ਉਹਨਾਂ ਵੱਲੋਂ ਇਹ ਗੱਲ ਆਖੀ ਗਈ ਸੀ ਕਿ ਪ੍ਰੋਡਿਊਸਰ DXX ਨੌਜਵਾਨਾਂ ਨੂੰ, ਖਾਸ ਕਰਕੇ ਜਿਹੜੇ ਛੋਟੇ ਬੱਚੇ ਆ, ਉਹਨਾਂ ਨੂੰ ਗਲਤ ਤਰੀਕੇ ਦਾ ਜਿਹੜਾ ਐਂਟਰਟੇਨਮੈਂਟ ਕਰਨ ਦੇ ਲਈ ਉਹਨਾਂ ਨੂੰ ਗਲਤ ਤਰੀਕੇ ਦੀਆਂ ਜਿਹੜੀਆਂ ਚੀਜ਼ਾਂ ਪਰੋਸ ਰਿਹਾ। ਇਸ ਕਰਕੇ ਉਸਦੇ ਪਿੰਡ ਜਾ ਕੇ ਵੀ ਰੱਫੜ ਪਿਆ ਸੀ ਤੇ ਹੁਣ ਫੇਰ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਕਾਰਵਾਈ ਤੋਂ ਬਾਅਦ ਪ੍ਰੋਡਿਊਸਰ DXX ਸੁਰਖੀਆਂ ਦੇ ਵਿੱਚ ਆ ਗਿਆ। ਜਿਹੜੀ ਅਸੀਂ ਤੁਹਾਨੂੰ ਪਹਿਲਾਂ ਕਲਿੱਪ ਸੁਣਾਈ ਆ, ਇਹ ਉਸ ਟਾਈਮ ਦੀ ਕਲਿੱਪ ਆ ਜਦੋਂ ਪ੍ਰੋਡਿਊਸਰ DXX ਦਾ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਪੰਗਾ ਪਿਆ ਸੀ ਤੇ ਉਦੋਂ ਕਈ ਦੋਸ਼ ਵੀ ਪ੍ਰੋਡਿਊਸਰ ਵੱਲੋਂ ਅੰਮ੍ਰਿਤਪਾਲ ਸਿੰਘ ਤੇ ਲਾਏ ਗਏ।